ਮਿੱਤਰੋ। ਇਧਰਲੇ ਪਾਸੇ ਕਬੱਡੀ ਪੈ ਚੁੱਕੀ ਹੈ, ਜਸਪ੍ਰੀਤ ਸਾਡਾ ਵੀਰ ਟੌਲ ਰੋਹੀ ਵਾਲਾ। ਲਾਓ ਦੇਖਦੇ ਵੀ ਕਹਿੰਦਾ ਤਿੰਨ ਕਬੱਡੀਆਂ ਲੱਭੂ ਦੀਆਂ ਦੇ ਦਿਓ ਗਿਆਰਾਂ ਸੌ ਦੀਆਂ। ਜਿਹੜੇ ਬਾਂਧੂ ਵੀਰ ਸੈਂਡ ਤੇ, ਜਿਹੜੇ ਪਾਣੀ ਵਾਲੇ ਫਿਰ ਤੁਰ ਕੇ ਆਓ ਸਾਹਮਣੇ ਲੱਭਾ ਨੌਜਵਾਨ ਸਭੇ। ਲਓ ਪੁਆਇੰਟ ਜਿਹੜਾ ਮਈਆਂ ਵਾਲੇ ਕਲਾਂ ਦੀ ਟੀਮ ਦੇ ਖਾਤੇ ਵਿੱਚ ਜੁੜਦਾ ਆਇਆ ਹੈ। ਓਏ ਇਧਰਲੇ ਪਾਸੇ ਕੌਣ ਆ ਗਿਆ ਰੌਲਾ ਰੂਲਾ ਪਾ ਕੇ ਦਾ ਨਾਂ ਵੀ ਜਾਣਦੇ ਹੀ ਆਪਾਂ ਸਾਰੇ, ਆਪਣੇ ਇਲਾਕੇ ਦੇ ਐ, ਆਪਣੇ ਇਲਾਕੇ ਦੇ ਸੁਪਰਸਟਾਰ ਐ। ਲਓ ਸਾਹਮਣੇ ਦੇਖੀਏ ਅਰਸ਼ ਨੌਜਵਾਨ ਇਧਰਲੇ ਪਾਸੇ। ਲਓ ਕਬੱਡੀ ਪਾਉਣ ਦੇ ਲਈ ਬੰਦ ਆਇਆ ਮੇਰੇ ਮਿੱਤਰੋ। ਚਾਰ ਜਾਫੀ ਬਿਲਕੁਲ ਤਿਆਰ ਨੇ। ਇੱਕ ਪਾਸੇ ਕੋਟ ਸੁਖੇ ਧਰਤੀ ਦਾ ਧੰਮੂ, ਪਰਾਂ ਦੇਖਦੇ ਬਰਨਾਲੇ ਵਾਲਾ ਨੌਜਵਾਨ, ਇਹ ਫੋੜਾਂ ਦਾ ਜੇਤੂ, ਇਹ ਨੁਕਰੇ ਘੋੜਿਆਂ ਦਾ ਜੇਤੂ ਹੈ। ਪੱਚੀ ਤਰੀਕ ਨੂੰ ਇਹਦੇ ਨਗਰ ਵਿੱਚ ਰੌਣਕਾਂ ਲੱਗਣੀਆਂ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਐ। ਲਓ ਪ੍ਰੀਤ ਦੀ ਕਬੱਡੀ ਦੇ ਵੱਡੇ ਭਾਈ ਕਰ
ਲਓ ਸਾਹਮਣੇ ਪ੍ਰੀਤ ਕਿ ਗੂੜੀਆਂ ਪ੍ਰੀਤਾਂ ਲਈ ਪਾ ਤੇ ਜੁਦਾਈਆਂ ਝੱਲ ਨਹੀਂ ਹੋਣੀਆਂ। ਲਾਠੇ ਪੁੱਤ ਇਕੱਤੀ ਇਕੱਤੀ ਹਜ਼ਾਰ ਦੇਣਾ ਅੱਜ, ਇਕੱਤੀ ਇਕੱਤੀ ਹਜ਼ਾਰ ਦੇਣਾ, ਪਰ ਆ ਲਵੀ ਹੈ। ਆਓ ਸਾਹਮਣੇ ਕਿਤੇ ਬਾਣੂ ਕਿਉਂਦੇ ਜੀਵਨ ਦੇ ਪਿੰਡਾਂ ਦਾ, ਇਹ ਭੀਮ ਦੇ ਪਿੰਡਾਂ ਦਾ, ਇਹ ਸੱਤੇ ਦੇ ਪਿੰਡਾਂ ਦਾ, ਆਹ ਗੋਪੀ ਦੇ ਪਿੰਡਾਂ ਦਾ ਬਾਲਮ ਆ ਗਿਆ ਛੋਟਿਆ ਚੱਕ ਬੈਕ ਤੇ ਕਰ।
ਲੰਬ ਇਧਰਲੇ ਪਾਸੇ ਬਾਲਮ ਧੂੜਕੋਟੀਆ ਕਬੱਡੀ ਪਾਉਣ ਦੇ ਲਈ ਬੰਦ ਆਇਆ ਮੇਰੇ ਮਿੱਤਰੋ। ਕੋਟ ਸੁਖੀਏ ਵਾਲੇ ਧੰਮੂ ਦੇ ਵੀ ਚਰਚੇ ਪੰਜਾਬ ਦੇ ਖੇਡ ਮੇਲੇ ਕਬੱਡੀ ਕੱਪਾਂ ਤੇ। ਇਧਰਲੇ ਪਾਸੇ ਪਈ ਹੋਈ ਕਬੱਡੀ ਹੈ। ਆਹ ਕੋਟ ਸੁਖੇ ਦੀ ਧਰਤੀ ਦਾ ਧੰਮੂ ਮੇਰੇ ਮਿੱਤਰੋ ਲੱਗਿਆ। ਆਓ ਸਾਹਮਣੇ ਧੱਕੇ ਮਾਰ ਕੇ ਦਿਲਾਂ ਨੂੰ ਕੱਢਿਆ ਤੇ ਜੇਠ ਹਜੇ ਮਾਰੇ ਬੜਕਾ। ਆਓ ਦੇਖੀਏ ਇਧਰਲੇ ਪਾਸੇ ਸਿਰੇ ਦਾ ਜੱਫਾ, ਲੱਭੂ ਦੀ ਦੂਜੀ ਪੈ ਗਈ ਜਸਪ੍ਰੀਤ ਟਾਉਨ ਰੋਹੀ ਵਾਲੇ। ਨੇੜੇ ਰਹੇ ਮੇਰੇ ਵੀਰ, ਗਿਆਰਾਂ ਸੌ ਦੇਣਾ ਤੁਸੀਂ। ਇਧਰਲੇ ਪਾਸੇ ਕਬੱਡੀ ਪੈ ਗਈ ਤੇ ਲਾਓ ਇਧਰ ਭਿੰਦੇ ਨਾਲ ਟੱਕਰ, ਮਾਣੂਕਿਆਂ ਵਾਲਾ ਭਿੰਦਾ ਤੇ ਲੱਭੂ। ਆਓ ਦੇਖਦੇ ਪੁਆਇੰਟ ਮਈਆਂ ਵਾਲੇ ਟੀਮ ਦਾ। ਚੱਲ ਵੀ ਨੌਜਵਾਨਾਂ ਪਾ ਕਬੱਡੀ, ਕੌਣ ਆ ਗਿਆ?
ਇਹ ਅਰਸ਼ ਹੈ, ਇਹ ਸੁਲੱਖਣ ਸਿੰਘ ਦਾ ਪੁੱਤਰ ਆ, ਕਬੱਡੀ ਭਾਰਿਆ ਦੁਨੀਆ ਦਾ ਵੱਡਾ ਮੱਲ, ਇਹ ਫੋੜਾਂ ਦਾ ਜੇਤੂ ਹੈ। ਆਓ ਸਾਹਮਣੇ ਸਤਨਾਮ ਸਿੱਧੂ ਦੇ ਪਿੰਡ ਦਾ, ਸਰਪੰਚ ਦੇ ਪਿੰਡ ਦਾ, ਗੁਰਪ੍ਰੀਤ ਦੇ ਪਿੰਡਾਂ ਦਾ ਮੁੰਡਾ। ਆਓ ਸਾਹਮਣੇ ਕਬੱਡੀ ਪਾ ਰਿਹਾ ਨਸੀਬ ਹੋਣੀ, ਗੁਰਕਮਲ ਹੋਣੀ ਆਏ ਹੋਣਗੇ ਜ਼ਰੂਰ ਮੁੰਡੇ ਦੇ ਨਾਲ। ਆਓ
ਆਓ ਕੋਟ ਸੁਖੀਏ ਵਾਲਾ ਸਿਰਾਂ ਕਰਾਈ ਆਉਂਦਾ, ਬੱਲੇ ਬੱਲੇ ਕਰਾਈ ਆਉਂਦਾ, ਆਓ ਸਿਰਾਂ ਲਾਈ ਆਉਂਦਾ, ਬੱਲੇ ਬੱਲੇ ਕਰਵਾਈ ਆਉਂਦਾ ਤੇ ਗੱਲ ਟਿਕਾਣੇ ਲਾਈ ਆਉਂਦਾ।
ਵਾਕਈ ਟਿਕਾਣੇ ਲਾਈ ਆਉਂਦਾ ਰਾਜ। ਇਹ ਵੀ ਪੰਜ ਹਜ਼ਾਰ ਦੀ ਗੋਲੀ ਆ, ਆਹ ਗੁਰਸੇਵਕ ਨੇ ਲਿਆ, ਦੇਖ ਲੈ।
ਲਾਂਬੇ ਦੇ ਪਾਸੇ ਦੇਖਦੇ ਇਹਦੇ ਲਈ ਵੀ ਸਾਡੇ ਵੀਰ ਨੇ ਸੇਵਕ ਦੇ ਤਿੰਨ ਕਬੱਡੀਆਂ ਦੇ ਕਿੰਦਾ ਹਾਂਗਕਾਂਗ ਦੇ ਰਾਂਝਾ ਯੂਕੇ, ਉਹ ਕਹਿੰਦੇ ਅਸੀਂ ਇਕੱਤੀ ਸੌ ਦਾ ਮਾਨ ਸਨਮਾਨ ਸੇਵਕ ਨੂੰ ਦੇਵਾਂਗੇ, ਪਰ ਦੇਖਾਂਗੇ ਗੱਲ ਕਿੱਧਰ ਨੂੰ ਜਾਣੀ ਹੈ ਕਿਉਂਕਿ ਸੇਵਕ
ਆਓ ਸਾਹਮਣੇ ਬੱਲੇ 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 ਲਵੀ ਪਿੰਡਿਆ ਦੇਖ ਲਿਆਣਾ। ਆਓ ਸਾਹਮਣੇ ਲਵੀ ਹੈ, ਦੂਜੇ ਪਾਸੇ ਸੇਵਕ, ਹਟੋ ਪਾਸੇ।
ਬੱਲੇ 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 ਬੱਲੇ, ਆਓ ਚੱਕਾ
ਆ ਨਜ਼ਾਰੇ ਦਾ ਮੈਚ ਹੈ। ਆਓ ਸਾਹਮਣੇ ਵੇਖੀਏ ਧੱਕਿਆਂ ਦੀ ਹਿੱਕ ਉੱਤੇ ਬੱਲੀਏ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾ ਬਾਜ ਲਿਖਣਾ, ਸਾਨੂੰ ਧੱਕੇ ਨਾਲ ਆਉਂਦਾ ਹੈ ਜਿੰਦਾ ਬਾਜ ਲਿਖਣਾ। ਅਰਸ਼ ਦੀ ਕਬੱਡੀ ਪੈ ਗਈ ਹੈ, ਛੋਟਿਆਂ ਚੱਕ ਨੱਕ ਤੇ ਕਰਦੇ ਗੱਲ।
ਲਾਮ ਉਧਰਲੇ ਪਾਸੇ ਕਬੱਡੀ ਪੈ ਗਈ ਮੇਰੇ ਮਿੱਤਰੋ, ਉਧਰਲੇ ਪਾਸੇ ਲਓ ਸਾਹਮਣੇ ਬਰਨਾਲੇ ਵਾਲਾ ਬਾਟਾ ਬੰਨਦਾ ਤੁਰਿਆ ਆਉਂਦਾ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਪਾ ਕਬੱਡੀ, ਲਓ ਦੇਖਾਂਗੇ ਵੀਰਿਆਂ ਨੇ ਸੇਵ ਕਰੀਏ ਜਿਹੜੀਆਂ ਕਬੱਡੀਆਂ ਤੇ ਮਾਇਆ ਅਨਾਉਂਸ ਕਰਵਾਈ ਹੈ। ਉਹ ਮੇਰੀ ਬੇਨਤੀ ਹੈ, ਕਬੱਡੀਆਂ ਤੇ ਮਾਇਆ ਅਨਾਉਂਸ ਹੋਈ ਹੈ ਤੇ ਉਹ ਜ਼ਰੂਰ ਆਪਾਂ ਸੇਵਕ ਤੱਕ ਤੇ ਜਾਫੀ ਤੱਕ ਪਹੁੰਚਦੀ ਕਰਾਂਗੇ।
ਰਾਜੀ, ਜਿਹੜੀ ਮਾਇਆ ਲੱਗੀ ਉਹ ਮੁੰਡੇ ਤੱਕ ਪਹੁੰਚਾ ਦੀ ਆਪਾਂ ਜਿਹਨੇ ਜੱਫਾ ਲਾਇਆ। ਆਓ ਬਾਈ ਆ ਗਿਆ।
ਹਾਂਜੀ, ਆ ਖੜੇ ਨੇ ਵੀਰ ਇਧਰਲੇ ਪਾਸੇ ਮੇਰੇ ਵੀਰੋ, ਬਹੁਤ ਧੰਨਵਾਦ ਹੈ।
ਆਓ ਸਾਹਮਣੇ ਮਾਇਆ ਲਓ ਫੜ ਕੇ।
ਮੇਰੀ ਬੇਨਤੀ ਹੈ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਬਹੁਤ ਧੰਨਵਾਦ ਹੈ ਮੇਰੇ ਵੀਰੋ।
ਦੇ ਦਿਓ ਲਵੀ
ਇਧਰਲੇ ਪਾਸੇ
ਰਾਜੀ ਪੰਜ ਹਜ਼ਾਰ ਲਗਾ ਕਿਹੜਾ ਲਗਾ ਸੀ, ਦੇ ਦਿਓ ਜਾਫੀ ਨੂੰ ਨਾਲ ਦੀ ਨਾਲ ਹੀ।
ਲੈ ਵੀ ਲਵੀ ਆ ਲੈ ਮਾਇਆ ਤੇਰੇ ਲਈ ਹੈ, ਬਹੁਤ ਧੰਨਵਾਦ ਹੈ।
ਕੱਲੇ ਰੇਡਰ ਦੇ ਉੱਤੇ ਨਹੀਂ ਲਾਉਣੀ ਆਪਾਂ, ਜੱਫੇ ਲੱਗਦੇ ਜਾਫੀ ਨੂੰ ਦੇਣੇ ਆ। ਕਹਿੰਦੇ ਆ ਭਰਾ ਬਣ ਕੇ ਜਾਫੀ ਦਾ ਸਨਮਾਨ ਵੀ ਓਨਾ ਹੀ ਕਰਨਾ, ਕਿਉਂਕਿ ਜ਼ੋਰ ਉਹਦਾ ਵੀ ਓਨਾ ਹੀ ਲੱਗਦਾ।
ਆਓ ਸਾਹਮਣੇ ਜਿਹੜਾ ਅਰਸ਼ ਨੂੰ ਜੱਫਾ ਲਾਵੇਗਾ ਇੱਕੀ ਸੌ ਰੁਪਇਆ ਹੋਵੇਗਾ ਸਾਡੇ ਉਧਰ ਕਿੱਦਾਂ ਹਾਂਗਕਾਂਗ ਸਾਡਾ ਵੀ ਰਾਜਾ ਯੂਕੇ, ਬਹੁਤ ਵੱਡਾ ਧੰਨਵਾਦ ਹੈ। ਲੱਭੂ ਦੀਆਂ ਤਿੰਨ ਹੋ ਗਈਆਂ ਤੇ ਮਾਇਆ। ਇਧਰ ਸਾਡਾ ਜਸਪ੍ਰੀਤ ਸਾਡਾ ਵੀਰ ਰਟਾਲ ਰਹੀ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਉਧਰਲੇ ਪਾਸੇ ਲੱਭੂ ਤੱਕ ਮਾਇਆ ਪਹੁੰਚ ਗਈ ਹੈ। ਉਧਰਲੇ ਪਾਸੇ ਦੇਖਦੇ ਅਰਸ਼ ਦੀਆਂ ਕਬੱਡੀਆਂ ਦੇ ਉੱਪਰ ਵੀ ਮਾਇਆ ਲੱਗ ਗਈ ਹੈ। ਕਹਿੰਦਾ ਹਾਂਗਕਾਂਗ ਰਾਜਾ ਯੂਕੇ, ਧੰਨਵਾਦ ਕਰਦੇ ਗੋਰਾ ਸੋਢੀਵਾਲਾ ਸੁਖਰਾਜ ਆਸਟ੍ਰੇਲੀਆ ਉਹਨਾਂ।
ਲਓ ਸਾਹਮਣੇ ਕਹਿੰਦੇ ਮੈਦਾਨ ਦੇ ਵਿੱਚ ਆਓ ਸਾਹਮਣੇ ਬਲਮ ਧੂੜ ਕੋਟੀਆ ਬੱਟਾਂ ਬਣਦਾ ਤੁਰਿਆ ਆਉਂਦਾ। ਆਓ ਸਾਹਮਣੇ ਪ੍ਰੀਤ ਕਬੱਡੀ ਪਾ ਰਿਹਾ ਤੇ ਮਾਣੂਕਿਆਂ ਵਾਲੇ ਚਾਰ ਵੱਲ ਬਿਲਕੁਲ ਤਿਆਰ ਬਰ ਤਿਆਰ ਨੇ। ਅੱਜ ਦੇ ਦਿਨ ਦਾ ਸਫਰ।
ਆਓ ਸਾਹਮਣੇ ਕਮਲ ਬੋਰਾ ਤੇ ਦਿਉਲ ਸਾਹਿਬ ਬਣਾਉਣਾ, ਧੰਨਵਾਦ ਕਰਦੇ ਮੇਰੇ ਵੀਰੋ, ਵੱਡੇ ਮਾਨ ਸਨਮਾਨ ਨੇ ਤੇ ਨਾਲ ਸਾਡੇ ਨੇ ਬਹੁਤ ਹੀ ਸਤਿਕਾਰਯੋਗ ਕਾਲਾ ਨੰਬਰਦਾਰ ਇਧਰਲੇ ਪਾਸੇ ਕਬੱਡੀ ਕਬੱਡੀ ਕਬੱਡੀ।
ਲਓ ਸਾਹਮਣੇ ਕਦੇ ਜੱਫਾ ਕਿਹਦਾ ਹੋਵੇਗਾ? ਉਹ ਭੋਲਾ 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 ਭੋਲਾ।
ਆਓ ਕਿੱਦਾਂ ਲੱਗਾ ਜਫਾ ਘੁੱਲੇ ਦਾ। ਆਓ ਸਾਹਮਣੇ ਦੇਖਦੇ ਆਂ ਢਿੱਲੇ ਢਿੱਲੇ ਜਿਹੇ ਬੈਠੇ ਐ। ਸੀਪੂ ਨੰਬਰਦਾਰ ਦਾ ਵੀ ਧੰਨਵਾਦ ਮੇਰੇ ਵੀਰੋ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਆਓ ਸਾਹਮਣੇ ਕੌਣ ਆ ਗਿਆ? ਇਧਰਲੇ ਪਾਸੇ ਅਰਸ਼, ਲਓ ਬਰਨਾਲੇ ਵਾਲਾ ਆ ਗਿਆ। ਕਬੱਡੀ ਪੈ ਗਈ ਦੇ ਵੱਡੇ ਵੀਰ ਕਰਦੇ ਸਿਰ ਗੱਭਰੂ ਦੀ।
ਲਓ ਸਾਹਮਣੇ ਬਰਨਾਲੇ ਵਾਲਾ ਅਰਸ਼ ਕਬੱਡੀ ਪਾ ਰਿਹਾ ਹੈ, ਜਿਹਦੇ ਜਿਹਦੇ ਤੇ ਰਾਜੀ ਮਾਇਆ ਲੱਗੀ ਹੁੰਦੀ ਆ ਉਸੇ ਤਰ੍ਹਾਂ ਹੀ ਭੇਜਿਆ ਜੇ ਭਰਾ ਬਣ ਕੇ। ਆਓ ਸਾਹਮਣੇ ਕੱਲੇ ਕੱਲੇ ਮੱਲ ਦਾ ਜ਼ੋਰ ਬਹੁਤ ਲੱਗ ਰਿਹਾ, ਕੱਲੇ ਕੱਲੇ ਮੱਲ ਦਾ ਕਹਿੰਦੇ ਜ਼ੋਰ ਬਾਹਲਾ ਲੱਗ ਰਿਹਾ ਹੈ। ਲਓ ਸਾਹਮਣੇ ਗੱਭਰੂ ਕੋਲੇ ਅਗਲੀ ਕਬੱਡੀ ਪਾਉਂਦਾ ਹੋਇਆ। ਆਓ ਸਾਹਮਣੇ ਚਾਰ ਮੱਲ ਤਿਆਰ ਬਰ ਤਿਆਰ ਏ।
ਇਹ ਆ ਲੱਭੂ ਮੇਰੇ ਮਿੱਤਰੋ, ਮੇਰੇ ਮਿੱਤਰੋ। ਲਓ ਦੇਖਦੇ ਇਧਰਲੇ ਪਾਸੇ ਪੁਆਇੰਟ ਲੈ ਕੇ ਵਾਪਸ। ਹਨੀ ਆਸਟ੍ਰੇਲੀਆ ਦੀ ਟੀਮ, ਸੁਖਨਾਜ ਆਸਟ੍ਰੇਲੀਆ ਦੀ ਟੀਮ, ਗੋਰੇ ਹੋਣਾਂ ਦੀ ਟੀਮ ਖੇਡਦੀ ਹੈ। ਦੂਜੇ ਪਾਸੇ ਸਾਡਾ ਵੀਰ ਹੈ ਕਹਿੰਦਾ ਹਾਂਗਕਾਂਗ ਦੇ ਰਾਜਾ ਯੂਕੇ, ਭਰਾਵਾਂ ਦਾ ਧੰਨਵਾਦ। ਬਲਬ ਧੂੜਕੋਟ ਗਿਆ। ਇਸ ਸਮੇਂ ਕਬੱਡੀ ਪਾਉਂਦਾ ਚਿਰਾਗਦੀਨ, ਤੇਰਾ ਜੱਫਾ ਇੱਕੀ ਸੌ ਦਾ, ਤੇਰਾ ਜੱਫਾ ਇੱਕੀ ਸੌ।
ਲਓ ਸਾਹਮਣੇ ਕਹਿੰਦੇ ਚਿਰਾਗ ਦੀਨ ਦਾ ਜੱਫਾ ਇੱਕੀ ਸੌ ਰੁਪਇਆ। ਆਓ ਸਾਹਮਣੇ ਪਿੰਡੇ ਹੋਣੀ ਆਏ ਹੋਏ ਐ, ਕਹਿੰਦੇ ਵੱਡੇ ਮਾਨ ਬੜੇ ਮੱਲਾਂ ਦੇ। ਆਓ ਸਾਹਮਣੇ ਪਈ ਕਬੱਡੀ ਤੇ ਚਿਰਾਗ ਦਿਲ ਢਿੱਲਾ ਢਿੱਲਾ ਲੱਗਦਾ ਪੁੱਤ, ਢਿੱਲਾ ਢਿੱਲਾ ਲੱਗਦਾ। ਮੇਲਾ ਹੋਵੇ ਸੋਢੀ ਵਾਲੇ ਪਿੰਡ ਦਾ ਤੇ ਜੱਫਾ ਨਾ ਲੱਗੇ, ਇਹ ਕਿਹਾ ਨਹੀਂ ਜਾ ਸਕਦਾ।
ਆਹ ਕਬੱਡੀ ਪੈ ਗਈ ਵੀਰੇ, ਲਾਂਬੇ ਦੇ ਪਾਸੇ ਲੱਭੂ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਬੰਦ ਹੋਇਆ ਹੈ।
ਚੱਕ ਬੈਕ ਤੇ ਕਰਦੇ ਗੱਲ।
ਲਵੀ ਰਮਨ ਬਰਾੜ ਸਾਹਿਬ ਦੇਖੋ, ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਆ ਰਿਸ਼ਪਾਲ ਸਿੰਘ ਲਾਠਾ, ਆਓ ਸਾਹਮਣੇ ਟੱਕਰ ਟੱਕਰ ਲੱਗਿਆ ਜੋਰ, ਬੱਲੇ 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 ਬੱਲੇ, ਓ ਬੱਲੇ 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 ਬੱਲੇ। ਲੱਭੂ ਬਾਟਾਂ ਬੰਨਦਾ ਤੁਰਿਆ ਆਉਂਦਾ ਹੈ। ਹਰਬੰਸ ਫੌਜੀ ਦਾ ਛੋਟਾ ਵੀਰ, ਇਹਦਾ ਵੀ ਹਾਰਲੇ ਬੁਲਟ ਦੇ ਨਾਲ ਦੋ ਹਜ਼ਾਰ ਛੱਬੀ ਦੇ ਵਿੱਚ ਮਈਆਂ ਵਾਲੇ ਕਲਾਂ ਦੇ ਵੱਡੇ ਕਬੱਡੀ ਕੱਪ ਤੇ ਵੱਡਾ ਸਨਮਾਨ ਹੋਣਾ ਮੇਰੇ ਮਿੱਤਰੋ। ਇਧਰਲੇ ਪਾਸੇ ਕੌਣ ਆ ਗਿਆ?
ਲਓ ਸਾਹਮਣੇ ਕਹਿੰਦੇ ਬਰਨਾਲੇ ਵਾਲਾ ਆ ਗਿਆ, ਉਹ ਸ਼ਹੀਦਾਂ ਦੇ ਪਿੰਡ ਦਾ ਆ ਗਿਆ ਮੁੰਡਾ। ਜਿਸ ਪਿੰਡ ਦੇ ਵਿੱਚ ਕਹਿੰਦੇ ਉਗਰਾਹੀ ਨਹੀਂ ਕੀਤੀ ਜਾਂਦੀ, ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ ਤੇ ਲੋਕ ਆਪੇ ਉਗਰਾਹੀ ਪਹੁੰਚਾਉਂਦੇ ਐ। ਅਭੀ ਬਾਈ ਕਬੱਡੀ ਪੈ ਗਈ, ਚੱਕੀ ਮੈਂ ਤੇ ਕਰੀ ਗੱਲ।
ਲਾਮੇ ਦੇ ਪਾਸੇ ਸੇਵ ਕੇ ਨੌਜਵਾਨ ਕਬੱਡੀ ਪਾਉਣ ਦੇ ਲਈ ਬੰਦ ਆਇਆ ਮੇਰੇ ਮਿੱਤਰੋ। ਬਾਈ ਗਰਾਊਂਡ ਤੋਂ ਸਾਈਡ ਹੋ ਕੇ ਆਇਆ ਕਰੀਏ, ਮੈਚ ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਦੇਖੀਏ ਇਸ ਸਮੇਂ ਗੱਡੀਆਂ ਗੱਡੀਆਂ ਸੌ ਦੀ ਸਪੀਡ ਤੇ ਆ ਰਹੀਆਂ। ਆ ਮੁੰਡੇ ਇਧਰਲੇ ਪਾਸੇ, ਲਓ ਲਵੀ ਤੇ ਸੇਵਕ, ਸੇਵਕ ਤੇ ਲਵੀ।
ਸਰਾਈ ਕਰਾਈ ਆਉਂਦੇ ਮਾਣੂਕੇ ਵਾਲੇ। ਆਕਾਸ਼ ਵੱਲੋਂ ਅਰਸ਼ ਦੇ ਲਈ ਦੋ ਸੌ ਰੁਪਇਆ ਪੁੱਜਾ ਆ, ਮਾਇਆ ਫੜ ਲਿਆ ਜੇ, ਅਰਸ਼ ਦੀ ਮਾਇਆ ਲੈ ਜਾਓ ਫੜ ਕੇ ਭਰਾ ਬਣ ਕੇ।
ਬਹੁਤ ਵਧੀਆ ਜਿਹੜਾ ਮੈਚ ਖੇਡਿਆ ਜਾ ਰਿਹਾ। ਇਧਰਲੇ ਪਾਸੇ ਸਾਡੇ ਵਾਲਾ ਫੇਰ ਆ ਗਿਆ ਹੈ। ਲਓ ਦੇਖਦੇ ਆਪਣੇ ਇਲਾਕੇ ਦਾ ਹੈ, ਇਹਨੂੰ ਕਹਿ ਸਕਦੇ ਆਪਾਂ ਮਾਨ ਨਾਲ ਉਹ ਸਾਡੇ ਵਾਲਾ। ਇਧਰਲੇ ਪਾਸੇ ਧੰਮੂ ਵੀ ਆਪਣੇ ਵਾਲਾ ਹੈ। ਆਓ ਦੇਖੀਏ ਅਰਸ਼ ਵਾਟਾਂ ਬਣਦਾ ਤੁਰਿਆ ਆਉਂਦਾ ਮੇਰੇ ਮਿੱਤਰੋ।
ਬਣਦਾ ਤੁਰਿਆ ਆਉਂਦਾ ਅਰਸ਼ ਦੇ ਮਾਮਾ ਜੀ ਪੁੱਜੇ ਹੋਏ ਐ, ਉਹਨਾਂ ਵੱਲੋਂ ਗਿਆਰਾਂ ਸੌ ਰੁਪਇਆ ਪੁੱਜਦਾ ਕਰਤਾ ਹੈ। ਭਾਈ ਥੋੜੇ ਪਿੱਛੇ ਚੱਲ ਰਹੀ ਆਪਾਂ, ਤੁਸੀਂ ਭਰਾ ਤੋਂ ਥੋੜੇ ਥੋੜੇ
ਥੋੜਾ ਥੋੜਾ ਪਿੱਛੇ ਹੋ ਜਾਈਏ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਲੱਭੂ ਨੌਜਵਾਨ ਕਬੱਡੀ ਪਾਉਣ ਦੇ ਲਈ ਬੰਦ ਹੈ। ਲਓ ਸਾਹਮਣੇ ਚਾਰ ਜਾਫੀ ਤਿਆਰ ਨੇ। ਲਓ ਚੌਹਾਂ ਦੇ ਵਿੱਚੋਂ ਦੇਖਾਂਗੇ ਲਵੀ ਵਰਗੇ, ਧਿੰਦੇ ਵਰਗੇ, ਰਿਸ਼ਪਾਲ ਲਾਠਾ ਇਧਰ ਟੱਕਰ।
ਆਹ ਲੰਬੜਦਾਰ ਸਾਡਾ ਕਾਲਾ ਹੈ, ਐਨਕ ਦੇ ਗੱਲਾਂ ਟਿਕਾਣੇ ਤੇ ਲੱਗੀਆਂ ਪਈਆਂ। ਭਰਾਵਾਂ ਵੱਲੋਂ ਵੱਡੇ ਮਾਣ ਹੈ, ਕਹਿੰਦੇ ਵੀ ਅੱਜ ਦਾ ਮੇਲਾ ਹੈ, ਬਾਬੇ ਦੀ ਕਿਰਪਾ ਦੇ ਨਾਲ ਐਨ ਸਿਰਾ ਹੋਇਆ ਪਿਆ। ਤੇ ਅੱਜ ਕਹਿੰਦੇ ਅਰਸ਼ ਆਪਣੇ ਨਾਨਕੇ ਪਿੰਡ ਪੁੱਜਿਆ ਹੋਇਆ ਹੈ। ਆਓ ਸਾਹਮਣੇ ਬਾਰਮ ਦੀ ਕਬੱਡੀ ਪੈ ਗਈ ਬਾਈ, ਚੱਕੀ ਮੈਂ
ਲਾਂਬੇ ਦੇ ਪਾਸੇ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਧਰਲੇ ਪਾਸੇ ਇਧਰਲੇ ਪਾਸੇ ਧੰਮੂ ਧੰਮੂ ਧੰਮੂ, ਪਰ ਇਧਰਲੇ ਪਾਸੇ ਦੇਖਦੇ ਆ ਪੁਆਇੰਟ ਧੂੜ ਕੋਡੀਆ ਬਾਲਮ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ,
ਆਪਣੀ ਟੀਮ ਦੇ ਖਾਤੇ ਜੋੜਦਾ ਹੈ। ਲਵਪ੍ਰੀਤ ਸਿੰਘ ਜੀ ਫੌਜੀ ਸਾਹਿਬ ਮਈਆਂ ਵਾਲੇ ਜੀ ਕਹਿੰਦੇ ਲੱਭੂ ਦੇ ਲਈ ਪੰਜ ਸੌ ਬਾਈ ਆਪੇ ਪੁੱਜਦਾ ਕਰਦੇ, ਆਪਾਂ ਨਾਮ ਬੋਲਦਾ ਹੈ, ਮਾਇਆ ਤੁਸੀਂ ਪੁੱਜਦੀ ਕਰਦੇ ਜੇ ਭਰਾ, ਤੁਹਾਡਾ ਧੰਨਵਾਦ ਹੈ। ਆਓ ਸਾਹਮਣੇ ਪ੍ਰੀਤ, ਹਟੋ ਪਾਸੇ, ਆਓ ਭੰਦਾ ਤੇ ਪ੍ਰੀਤ ਲੱਸੀ ਹੋ ਗਿਆ।
ਕਿਹੜੋ ਨਹੀਂ ਪੈਂਦੇ ਜਦੋਂ ਪੇਚੇ ਸੋਹਣਿਆ,
ਉਹ ਦੂਰ ਹੋਣੇ ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਓਏ ਵੱਜਦਾ ਫਰਾਟਾ ਜਿੱਦਾਂ ਨੀਲੇ ਫੋੜ ਦਾ, ਆ ਵੱਜਦਾ ਫਰਾਟਾ ਜਿੱਦਾਂ ਨੀਲੇ ਫੋੜ ਦਾ।
ਇਧਰਲੇ ਪਾਸੇ ਅਰਸ਼ ਨੌਜਵਾਨ ਲਓ, ਗੁਰ ਕਮਲ ਦਾ ਚਹੇਤਾ, ਨਸੀਬ ਦਾ ਚਹੇਤਾ, ਸੱਤੇ ਸਿੱਧੂ ਸਰਪੰਚ ਦਾ ਚਹੇਤਾ ਮੇਰੇ ਮਿੱਤਰੋ, ਰਘਵੀਰ ਦਾ ਭਤੀਜਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲਓ ਦੇਖਦੇ ਇਸ ਗੱਭਰੂ ਦੇ ਪਿੰਡ ਚੌਵੀ ਦੇ ਪੱਚੀ ਨੂੰ ਰੌਣਕਾਂ ਲੱਗਣੀਆਂ ਚਿਰਾਗ ਦੇ ਅਰਸ਼ ਦੀ।
ਅੱਜ ਨਹੀਂ ਰੁਕਦਾ ਝੋਟਾ, ਅੱਜ ਨਹੀਂ ਰੁਕਦਾ, ਨਾਨਕੇ ਪਿੰਡ ਆਇਆ ਹੈ। ਕਮਲ ਵੋਰਾ ਜੀ ਨਾਲ ਸਾਡਾ ਕਾਲਾ ਭਰਾ ਹੈ ਆਕਾਸ਼ ਜੀ ਵੱਲੋਂ ਵੱਡੇ ਮਾਨ ਪੁੱਜੇ ਬੋਲਾਂ ਦੇ ਬਹੁਤ ਬਹੁਤ ਧੰਨਵਾਦ ਹੈ। ਓਏ ਅੱਜ ਡੱਕਣਾ ਮੁਸ਼ਕਲ ਹੋਇਆ ਪਿਆ ਮੁੰਡਾ ਬਰਨਾਲੇ ਵਾਲਾ।
ਆਓ ਬਰਨਾਲੇ ਵਾਲਾ ਡੱਕਣਾ ਮੁਸ਼ਕਲ ਹੋਇਆ ਪਿਆ, ਲੱਭੂ ਵੀ ਡੱਕਣਾ ਮੁਸ਼ਕਲ ਹੋਇਆ ਪਿਆ। ਇਧਰਲੇ ਪਾਸੇ ਦੇਖੀਏ ਕਬੱਡੀ ਪੈ ਗਈ ਹੈ, ਉਧਰਲੇ ਪਾਸੇ ਦੇਖਾਂਗੇ ਗੁਰਪ੍ਰੀਤ ਹੁਣੀ ਸਾਡੇ ਵੀਰ ਸਰਪੰਚ ਵਲਟੋਹੇ ਵਾਲਾ ਸੱਦੇ ਦੇ ਰਿਹਾ ਹੈ। ਇਧਰਲੇ ਪਾਸੇ ਟੱਕਰ।
ਅੱਜ ਨਹੀਂ, ਅੱਜ ਨਹੀਂ, ਕਿਤੇ ਫੇਰ ਕਰਾਂਗੇ ਦੁੱਖ ਸਾਂਝੇ, ਅੱਜ ਉਹ ਵੀ ਆਇਆ ਨਾਲ ਮੇਰੇ,
ਅੱਜ ਉਹ ਵੀ ਆਇਆ ਨਾਲ ਮੇਰੇ। ਕਾਲਾ ਸਾਡਾ ਵੀ ਨੰਬਰਦਾਰ ਤੇ ਨਾਲ ਸਾਡੇ ਕਮਲ ਵੋਰਾ ਸਾਹਿਬ, ਉਹਨਾਂ ਦਾ ਧੰਨਵਾਦ ਮਾਨ ਸਨਮਾਨ ਭੇਜੇ ਨੇ।
ਕਮਲ ਵੋਰਾ,
ਲਾ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਅਰਸ਼ ਹੈ ਆ ਬਰਨਾਲੇ ਵਾਲਾ, ਆ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੈਣਾ ਤੂੰ ਬੈਠਣ ਦੀ ਕਰ ਬੱਲੀਏ। ਆਓ ਸਾਹਮਣੇ,
ਆਓ ਬੱਲੇ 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 ਬੱਲੇ, ਇਧਰਲੇ ਪਾਸੇ ਕਬੱਡੀ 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 ਕਬੱਡੀ, ਚਾਰ ਜਾਫੀ ਭਾਂਗੜਾ ਵਾਲਿਓ, ਹੈ ਰਾਡਾ ਹੈ ਰਾਡਾ, ਪਰ ਕੋਟ ਸੁਖੇ ਵਾਲਾ ਧੰਮੂ ਕਹਿੰਦਾ ਮੈਨੂੰ ਛੱਡੋ ਮੈਂ ਡੱਕੂ, ਪਰ ਇਧਰਲੇ ਪਾਸੇ ਆਓ ਬਾਟਾ ਵੰਡਦਾ ਤੁਰਿਆ ਜਾਂਦਾ। ਉਹ ਬਾਈ ਇੱਕ ਵਾਰੀ ਜ਼ੋਰਦਾਰ
ਤਾੜਾ ਤੇ ਲਲਕਾਰਾ, ਅਰਸ਼ ਦੇ ਕਹਿੰਦੇ ਨਾਨਕੇ ਪਿੰਡ ਦਾ ਮੇਲਾ ਹੈ, ਆ ਅਰਸ਼ ਦੇ ਨਾਨਕੇ ਪਿੰਡ ਦਾ ਮੇਲਾ ਹੈ। ਅਰਸ਼ ਪੁੱਤ ਜਿਉਂਦਾ ਰਹਿ ਝੋਟਿਆ।
ਆਓ ਜੀ ਸਾਡੇ ਵੀਰ ਕਹਿੰਦਾ।